ਸਾਊਥ ਦੀਆਂ ਫਿਲਮਾਂ ਵਿੱਚ ਐਂਟਰੀ ਤੋਂ ਬਾਅਦ ਦਿਲਜੀਤ ਦੁਸਾਂਝ ਦੀ ਹਰ ਪਾਸੇ ਬੱਲੇ ਬੱਲੇ। ਕਈ ਵੱਡੀਆਂ ਫਿਲਮਾਂ ਵਾਲੇ ਦਿਲਜੀਤ ਦੁਸਾਂਝ ਦੇ ਘੁੰਮ ਰਹੇ ਨੇ ਪਿੱਛੇ, ਕਿਉਂਕਿ ਪੰਜਾਬੀ ਅਤੇ ਬਾਲੀਵੁੱਡ ਤੋਂ ਬਾਅਦ ਸਾਊਥ ਦੇ ਵਿੱਚ ਵੀ ਜ਼ੋਰਦਾਰ ਐਂਟਰੀ ਹੋਈ ਹੈ ਦਿਲਜੀਤ ਦੁਸਾਂਝ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Jatt Babe television. Kantara movie ਕਰਨ ਤੋਂ ਬਾਅਦ ਦਿਲਜੀਤ ਦੁਸਾਂਝ ਦੀ ਹਰ ਪਾਸੇ ਮੰਗ ਵੱਧ ਗਈ ਹੈ। ਹਰ ਕੋਈ ਦਿਲਜੀਤ ਦੁਸਾਂਝ ਨੂੰ ਆਪਣੇ ਪ੍ਰੋਜੈਕਟ ਨਾਲ ਜੋੜਨਾ ਚਾਹੁੰਦਾ ਹੈ। ਕੰਤਾਰਾ ਮੂਵੀ ਦੇ ਵਿੱਚ ਦਿਲਜੀਤ ਦੁਸਾਂਝ ਦਾ ਜਿਹੜਾ ਗੀਤ ਹੈ, ਜਦੋਂ ਚੱਲਦਾ ਹੈ ਸਿਨੇਮੇ ਹਾਲ ਦੇ ਵਿੱਚ ਲੋਕ ਖੜੇ ਹੋ ਕੇ ਤਾੜੀਆਂ ਮਾਰਨ ਲੱਗ ਪਏ ਨੇ। ਕੰਤਾਰਾ ਮੂਵੀ ਦੇ ਨਾਲ ਜਦੋਂ ਦਿਲਜੀਤ ਦੋਸਾਂਝ ਦਾ ਨਾਮ ਜੁੜਿਆ, ਉਸ ਤੋਂ ਬਾਅਦ ਇਹ ਫਿਲਮ ਹੋਰ ਵੀ ਜ਼ਿਆਦਾ ਚਰਚਾ ਦੇ ਵਿੱਚ ਆ ਗਈ ਅਤੇ ਅੱਜ ਹਾਲ ਇਹ ਹੈ ਕਿ ਫਿਲਮ ਸੁਪਰ ਡੁਪਰ ਹਿੱਟ ਜਾ ਰਹੀ ਹੈ, ਕਿਉਂਕਿ ਹੁਣ ਦਿਲਜੀਤ ਦੋਸਾਂਝ ਦਾ ਸਮਾਂ ਚੱਲ ਰਿਹਾ ਹੈ, ਜਿੱਥੇ ਵੀ ਹੱਥ ਪਾਉਂਦਾ ਮਿੱਟੀ ਨੂੰ ਸੋਨਾ ਬਣਾ ਦਿੰਦਾ। ਅਗਰ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਦੌਰ ਸੀ, ਉਸੇ ਤਰ੍ਹਾਂ ਇੱਕ ਵਾਰ ਹੁਣ ਦਿਲਜੀਤ ਦੋਸਾਂਝ ਦਾ ਲੱਗਦਾ ਹੈ ਕਿ ਸਮਾਂ ਚੱਲ ਪਿਆ ਹੈ। ਇਸ ਫਿਲਮ ਦੇ ਵਿੱਚ ਗੀਤ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਕਈ ਸਾਊਥ ਦੇ ਹੋਰ ਵੀ ਵੱਡੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਵਿੱਚ ਦਿਲਜੀਤ ਦੋਸਾਂਝ ਜਲਦ ਹੀ ਨਜ਼ਰ ਆ ਸਕਦੇ ਨੇ ਅਤੇ ਜਲਦ ਹੀ ਵੱਡੇ ਐਲਾਨ ਹੋ ਸਕਦੇ ਨੇ। ਸੋਸ਼ਲ ਮੀਡੀਆ ਦੇ ਉੱਪਰ ਵੀ ਦਿਲਜੀਤ ਦੋਸਾਂਝ ਦੇ ਹੱਕ ਵਿੱਚ ਪੋਸਟਾਂ ਪੈ ਰਹੀਆਂ ਨੇ। ਕਹਿੰਦੇ ਨੇ ਕਿ ਦਿਲਜੀਤ ਦੋਸਾਂਝ ਨੇ ਭਗਤਾਂ ਦੇ ਮੂੰਹ ਬੰਦ ਕਰ ਦਿੱਤੇ ਨੇ, ਕਿਉਂਕਿ ਕਈ ਮੌਕਿਆਂ ਦੇ ਉੱਪਰ ਦਿਲਜੀਤ ਦੋਸਾਂਝ ਨੂੰ ਟਰੋਲ ਕੀਤਾ ਜਾਂਦਾ ਰਿਹਾ ਹੈ, ਪਰ ਦਿਲਜੀਤ ਦੋਸਾਂਝ ਆਪਣੇ ਕੰਮ ਦੇ ਉੱਪਰ ਹੀ ਧਿਆਨ ਰੱਖਦੇ ਨੇ ਅਤੇ ਕੰਮ ਦੇ ਨਾਲ ਹੀ ਸਭ ਨੂੰ ਜਵਾਬ ਦਿੰਦੇ ਨੇ। ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਸਿਰਫ ਤੇ ਸਿਰਫ ਦਿਲਜੀਤ ਦੋਸਾਂਝ ਛਾਇਆ ਹੋਇਆ ਹੈ। ਇੱਕ ਸੌ ਪੱਚੀ ਕਰੋੜ ਰੁਪਏ ਦੇ ਵਿੱਚ ਬਣੀ ਇਸ ਫਿਲਮ ਨੇ ਹਰ ਪਾਸੇ ਧਮਾਲ ਮਚਾ ਦਿੱਤੀ ਹੈ ਅਤੇ ਹਰ ਕਿਸੇ ਨੂੰ ਇਹ ਫਿਲਮ ਪਸੰਦ ਆ ਰਹੀ ਹੈ। ਖਾਸ ਕਰਕੇ ਦਿਲਜੀਤ ਦੋਸਾਂਝ ਦਾ ਜਿਹੜਾ ਗੀਤ ਹੈ ਹਰ ਕਿਸੇ ਨੂੰ ਪਸੰਦ ਆ ਰਿਹਾ। ਫਿਲਮ ਦੀ ਲੈਂਥ ਥੋੜੀ ਵੱਡੀ ਹੈ, ਇਸੇ ਕਰਕੇ ਪੂਰਾ ਗੀਤ ਫਿਲਮ ਦੇ ਵਿੱਚ ਤਾਂ ਨਹੀਂ ਦਿਖਾਇਆ ਜਾਂਦਾ, ਪਰ YouTube ਵਗੈਰਾ ਦੇ ਉੱਪਰ ਇਸ ਫਿਲਮ ਦਾ ਪੂਰਾ ਗੀਤ ਪਿਆ ਅਤੇ ਪ੍ਰਮੋਸ਼ਨਲ ਗੀਤ ਹੈ, ਟਾਈਟਲ ਟਰੈਕ ਹੈ, ਵਿੱਚ ਵਿੱਚ ਫਿਲਮ ਦੇ ਵਿੱਚ ਵੀ ਤੁਹਾਨੂੰ ਸੁਣਾਈ ਦਿੰਦਾ ਹੈ ਦਿਲਜੀਤ ਦਾ ਇਹ ਗੀਤ। ਤਾਂ ਮਿੱਤਰੋ, ਆਉਣ ਵਾਲੇ ਸਮੇਂ ਦੇ ਵਿੱਚ ਦਿਲਜੀਤ ਦੋਸਾਂਝ ਦੇ ਕਈ ਹਿੰਦੀ ਪ੍ਰੋਜੈਕਟ ਵੀ ਆ ਰਹੇ ਨੇ, ਪਰ ਖੁਸ਼ੀ ਦੀ ਗੱਲ ਇਹੀ ਹੈ ਕਿ ਇਸ ਪੰਜਾਬੀ ਮੁੰਡੇ ਨੇ ਸਾਊਥ ਦੇ ਵਿੱਚ ਵੀ ਐਂਟਰੀ ਕਰ ਲਈ ਹੈ। ਤਾਂ ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।